ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਬਖਤਗੜ੍ਹ ਆਏ ਆ ਜੀ ਬਣਾਉਣ ਦੇ ਲਈ। ਇੱਕ ਆਪਾਂ ਤੁਹਾਡੇ ਵਾਸਤੇ ਲੋਕਲ ਬੈੜ ਲੈ ਕੇ ਆਏ ਹਾਂ। ਕਿਹੜਾ ਸੂਆ, ਕਦੋਂ ਸੂਗੀ, ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਵੀਰੇ ਆਪਣਾ ਨੜਿਨਵੇਂ ਅੱਠ ਸੌ ਪਚਾਸੀ ਵੀਹ ਚਾਰ ਸੌ ਸੱਤ।
ਹੂੰ ਨੜਿਨਵੇਂ ਅੱਠ ਵੀਹ ਵੀਹ ਚਾਰ ਸੌ ਸੱਤ।
ਪਚਾਸੀ ਜੀ, ਵੀਹ ਚਾਰ ਸੌ ਸੱਤ ਜੀ।
ਓਕੇ ਜੀ।
ਹਾਂਜੀ, ਪਿੰਡ ਬਖਤਗੜ੍ਹ ਵੀਰੇ, ਜ਼ਿਲ੍ਹਾ ਬਰਨਾਲਾ ਜੀ ਤੇ ਤਹਿਸੀਲ ਵੀ ਬਰਨਾਲਾ ਜੀ।
ਪਿੰਡ ਜੀ? ਪਿੰਡ ਬਖਤਗੜ੍ਹ, ਜ਼ਿਲ੍ਹਾ ਜੀ? ਤਹਿਸੀਲ ਤਹਿਸੀਲ ਵੀ ਬਰਨਾਲੇ। ਨੇੜੇ ਤੇੜੇ ਆਪਣੇ ਕਿਹੜੇ ਪਿੰਡ?
ਨੇੜੇ ਵੀਰੇ ਆਪਾਂ ਨੂੰ ਰਾਏਸਰ ਪੈ ਜਾਂਦਾ, ਇੱਧਰ ਭੋਤਨਾ ਆ ਗਿਆ ਜੀ, ਇੱਧਰ ਪੱਖੋ ਕੈਂਚੀਆਂ ਆ ਜਾਂਦੇ, ਕੈਰੇ ਕੈਰੇ ਆ ਜਾਂਦਾ ਜੀ।
ਪੱਕੋ ਕੈਂਚੀਆਂ ਵੀ ਆ ਗਈਆਂ। ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰੇ ਅੱਜ ਆਪਾਂ ਇੱਕ ਬੈੜ ਦਿਖਾਉਣੀ ਆ, ਘਰ ਦੀ ਆਪਣੀ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ ਵੀਰੇ, ਇੱਕ ਹੀ ਆ ਜੀ ਘਰ ਦੀ ਵੀਰੇ ਬੈਠ ਨਾ ਵੀਰੇ।
ਓਕੇ। ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਤੇ ਪਹਿਲੇ ਸੂਏ ਨੇ ਕਿੰਨਾ ਦੁੱਧ ਕੱਢਿਆ ਵਾ ਇਹਦਾ?
ਪਹਿਲੇ ਸੂਏ ਵੀਰੇ ਆਪਾਂ ਯਾਰ ਕੋਈ ਝੂਠ ਵਾਲਾ ਕੰਮ ਤਾਂ ਕਰਨਾ ਨਹੀਂ, ਪੰਦਰਾਂ ਲੀਟਰ ਦੁੱਧ ਚੋਇਆ ਥੱਲੋਂ ਜੀ।
ਐਤਕੀ ਫਿਰ ਕਿੰਨਾ ਦੇ ਦੂ?
ਐਤਕੀ ਵੀਰੇ ਸਮਝ ਲਾ ਕਿ ਅਠਾਰਾਂ ਕਿਲੋ ਦਾ ਦਊ।
ਵੀਹ ਤੋਂ ਕਮ ਰਹੂਗਾ। ਵਧੀਆ ਗੱਲ ਕਰੀ ਆ।
ਹਾਂ ਵੀਹ ਦਾ ਉਹਦਾ ਵੀਰੇ ਜਿਵੇਂ ਸੇਵਾ ਵਾਲੇ ਦੀ ਹੋ ਗਈ ਉਹ ਕਰ ਲੂਗੀ, ਬਾਕੀ ਅਠਾਰਾਂ ਵਾਂਗੂ ਦਾ ਆਰਾਮ ਨਾਲ ਦੇ ਦੂਗੀ।
ਹੂੰ ਠੀਕ। ਕਿੰਨੇ ਦਿਨ ਬਾਕੀ ਹੈ ਜੀ?
ਇਹ ਵੀਰੇ ਹੁਣ ਦੇ ਦਿਨ ਤਾਂ ਇਹਦੇ ਕੱਲ੍ਹ ਨੂੰ ਪੂਰੇ ਹੁੰਦੇ ਆ, ਬਾਕੀ ਚਾਰ ਪੰਜ ਦਿਨ ਤਾਂ ਉੱਤੇ ਲੈ ਜਾਂਦੀ ਹੈ ਜੀ।
ਓਕੇ। ਤੇ ਲੇਵਾ ਤਾਂ ਹੁਣ ਵੀ ਬਥੇਰਾ ਤਿਆਰ ਕਰੀ ਫਿਰਦੀ ਹੈ, ਘਰ ਵੀ ਲਊਗੀ ਹਨਾ।
ਹਾਂਜੀ
ਬਾਕੀ ਰੇਹ ਨਾਲ ਦੂਜਾ ਸੂਆ ਪਿਓਰ ਐਚ ਐਫ ਚ ਆ ਗਈ ਜੀ। ਆ ਦੇਖੋ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਖੋਲੋ ਜੀ ਇਹਨੂੰ, ਇਧਰ ਨੂੰ ਲੈ ਚੱਲੋ ਭਾਉਂਦੀ, ਇਧਰ ਨੂੰ ਲੈ ਚੱਲੋ। ਤੇ ਪੂਰੇ ਪ੍ਰਿੰਟ ਚੰਗੇ ਹੈਗੇ। ਤੇ ਦੁੱਧ ਨੇ ਵਾਕਈ ਸਹੀ ਗੱਲ ਕੀਤੀ ਆ, ਹੋ ਸਕਦਾ ਵੀਹ ਕਿਲੋ ਹੀ ਪਾ ਦੇ ਤੁਹਾਨੂੰ। ਤੇ ਥਣ ਲੇਵੇ ਦੀ ਇੱਕ ਨੰਬਰ, ਤੇ ਸੀਲ ਸਾਊ ਪੂਰੀ ਹੈ ਜੀ।
ਹਾਂ ਵੀਰੇ, ਸੀਲ ਸਾਊ ਪੂਰੇ ਭਾਈ, ਜਵਾਕ ਹੱਥ ਫੇਰੀ ਚੱਲੇ ਯਾਰ, ਇੰਨੀ ਸੀਲ ਠੰਡੀ ਆ ਯਾਰ।
ਓਕੇ ਜੀ, ਓਕੇ। ਤੇ ਬਾਕੀ ਦੀ ਗੱਲ ਰੇਟ ਵੀਡੀਓ ਦੇ ਵਿੱਚ ਹੋਊ ਹੋਊ ਜਮਾ ਜਾਇਜ਼। ਹੋਰ ਕਢਾ ਦੇ ਗੇੜਾ, ਇੱਧਰ ਨੂੰ ਕਢਾ ਦੇ ਮਾੜਾ ਜਿਹਾ ਵੀਰੇ, ਮਾਰ ਕੇ ਜੱਜਮੈਂਟ ਜੀ ਹੋ ਜੂ ਅਗਲੇ ਨੂੰ।
ਉਹ ਦੇਖ ਲੈ ਕੇ ਜਾ ਮੂਹਰੇ ਗਲ ਨੂੰ ਹੱਥ ਪਾ
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਤੇ ਪ੍ਰਿੰਟ ਪ੍ਰਿੰਟ ਪੂਰੇ ਚੰਗੇ, ਪਲਾਈਆਂ ਪਲੂਈਆਂ ਪੂਰੀਆਂ ਮੋੜ ਲਿਆਓ ਜੀ। ਆਹ ਦੇਖੋ ਜੀ। ਤੇ ਬਾਕੀ ਰੇ ਨਾਲ ਦੂਜਾ ਸੂਆ, ਤੇ ਦੁੱਧ ਨੇ ਬਾਕੀ ਅਠਾਰਾਂ ਕਿਲੋ ਜਾਇਜ਼ ਗੱਲ ਕਰੀ ਆ ਬਾਈਆਂ ਨੇ, ਦੇ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਦੇਵੇ। ਆਹ ਦੇਖੋ ਜੀ, ਕਰੋ ਚੈੱਕ ਥੱਲੇ ਤੋਂ ਥਣ ਲੇਵਾ। ਤੇ ਲੇਵਾ ਤਾਂ ਵੀਰੇ ਹਜੇ ਨੇ ਬਹੁਤ ਕਰਨਾ ਹਨਾ।
ਲੇਵਾ ਲੂਆ ਵੀਰੇ ਯਾਰ, ਢਿੱਲਾਂ ਢੁੱਲਾਂ
ਆਹ ਦੇਖੋ ਜੀ, ਖਿੱਚ ਕੇ ਦਿਖਾਤੀਆਂ ਬਾਈ ਨੇ।
ਇਹ ਮਰਜੀ ਯਾਰ,
ਨਹੀਂ ਉਹ ਨਹੀਂ ਗੱਲ ਹੈਗੀ ਇਹਦੀ, ਐਚ ਐਫ ਹੈਗੀ ਆ ਨਾ।
ਪੂਰੀ ਵੀਰੇ ਠੰਡੀ ਸੀਲ ਆ।
ਠੀਕ ਆ,
ਇਹ ਟੀਕਾ ਵੀ ਵੀਰੇ ਪੂਰਾ ਆਪਣੇ ਪਿਓਰ ਭਰਾਇਆ ਹੋਇਆ, ਆਪਣੇ ਮੁੰਡੇ ਨੂੰ ਪਤਾ ਇਹਨੂੰ।
ਅੱਛਾ ਓਕੇ, ਚਲੋ ਕੋਈ ਗੱਲ ਨਹੀਂ, ਉਹ ਜਿਹੜਾ ਵੀਰ ਆ ਤੁਹਾਡੇ ਨਾਲ ਸੰਪਰਕ ਕਰੂਗਾ ਹਨਾ।
ਹਾਂਜੀ
ਤੇ ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ ਹੈਗਾ। ਤੇ ਇੱਕ ਬੈੜ ਸੀਗੀ ਵੀਰੇ ਅਠਾਰਾਂ ਤੋਂ ਪਲੱਸ ਵਾਲੀ ਤੁਹਾਨੂੰ ਦਿਖਾਤੀ ਆ, ਦੂਜਾ ਸੂਆ ਰਹੀ ਨਾਲ। ਤੇ ਪਿੰਡ ਬਖਤਗੜ੍ਹ ਹੈਗਾ, ਜ਼ਿਲ੍ਹਾ ਬਾਈਆਂ ਦਾ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ। ਤੇ ਵੀਰੇ ਨੰਬਰ ਫੇਰ ਬੋਲ ਦਿਓ।
ਨੰਬਰ ਵੀਰੇ ਨੜਿਨਵੇਂ ਅੱਠ ਸੌ ਪਚਾਸੀ ਵੀਹ ਚਾਰ ਸੌ ਸੱਤ ਜੀ।
ਤੇ ਡਿਮਾਂਡ ਬਾਈ ਇਹਦੀ
ਡਿਮਾਂਡ ਵੀਰੇ ਯਾਰ ਜਮਾ ਜਾਇਜ਼ ਇਹਦੀ ਯਾਰ, ਆਪਾਂ ਉਹਦਾ ਸੱਠ ਹਜ਼ਾਰ ਰੁਪਏ ਕਰਦੇ ਮੁੱਲ, ਬਾਕੀ ਜਿਹੜਾ ਕੋਈ ਫੋਨ ਲਾਊਗਾ ਆਪਾਂ ਨੂੰ ਮਾਨ ਤਾਨ ਕਰਾਂਗੇ ਜੀ, ਫੁੱਲ ਹੀ ਮਾਨ ਤਾਨ ਕਰਾਂਗੇ ਯਾਰ, ਸਮਝ ਲੈ ਯਾਰ।
ਬਸ ਜਮਾ ਹੂੰ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਓਕੇ ਜੀ, ਵਧੀਆ ਗੱਲ ਆ। ਨਹੀਂ ਕਿਸੇ ਭੈਣ ਭਰਾ ਨੂੰ ਆਪਾਂ ਨੂੰ ਵੀ ਚੱਲ ਆਪਣੀ ਤਾਂ ਘਰ ਦੀ ਆ ਹਨਾ।
ਹਾਂ ਵੀਰੇ ਯਾਰ, ਇੱਕ ਵੀਰੇ ਇਹਦੇ ਹੋਰ ਆਪਾਂ ਵੀਡੀਓ 'ਤੇ ਆਪਾਂ ਦੱਸ ਦਿੰਦੇ ਵਾਲੇ ਨੂੰ, ਕਈ ਵਾਰੀ ਕਿਸੇ ਨੂੰ ਕੋਈ ਹੁੰਦਾ ਦੂਰ ਦਾ ਹੁੰਦਾ ਵੀ ਹਨਾ, ਆਨਲਾਈਨ ਭੇਜਣੀ ਪੈ ਜਾਂਦੀ ਹੈ ਕਈ ਵਾਰੀ ਇਹਨੂੰ।
ਹੂੰ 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 ਹੂੰ
ਇਹਦੇ ਥਣਾਂ ਦੇ ਨਾ ਆਹ ਜਿਵੇਂ ਹੈਗਾ ਨਾ ਇੱਕ ਤੇ ਆ, ਇਹ ਇੱਕ ਥਾਂ ਤੇ ਆ ਵੀਰੇ।
ਹੂੰ ਇਹ ਕੋਈ ਐਡੀ ਗੱਲ ਨਹੀਂ ਵੀਰੇ, ਉਹ ਇਹ ਤਾਂ ਮੜ ਨਹੀਂ ਨਹੀਂ, ਇਹ ਨਹੀਂ ਕੋਈ ਚੱਕਰ ਹੈਗਾ।
ਤੇ ਇਹ ਹੈ ਜਮਾਨ ਤੋਂ ਪਹਿਲਾਂ ਤੋਂ ਹੀ ਆ ਵੀਰੇ, ਐ ਨਾ ਤਾਂ ਵਧਿਆ ਨਾ ਘਟਿਆ, ਨਾ ਕੋਈ ਚੋਣ ਚ ਇਹਦਾ ਕੋਈ ਉਹ ਆ, ਇਹ ਪਹਿਲਾਂ ਤੋਂ ਹੀ ਆ।
ਮੈਂ ਬੋਲ ਹੂੰ ਨਹੀਂ, ਮੈਂ ਬੋਲ ਦਿੰਦਾ ਨਹੀਂ, ਠੀਕ, ਇਹ ਕੋਈ ਚੱਕਰ ਨਹੀਂ ਹੁੰਦਾ ਐਡਾ। ਇਹ ਤਾਂ ਉਹੀ ਨਾ ਨਿੱਕੇ ਨਿੱਕੇ ਮੋਮਣੇ ਜੇ ਪਹਿਲਾਂ ਤੋਂ ਹੁੰਦੇ ਆ, ਕਈਆਂ ਜਮਾਂਦਰੂ ਹੁੰਦੇ ਆ ਇਹਨਾਂ ਦੇ।
ਹਾਂ ਵੀਰੇ,
ਤੇ ਠੀਕ ਹੈ ਜੀ, ਤੇ ਸੱਠ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂ ਵੀਰੇ, ਮਾਨਤਾਨ ਕਰ ਦਾਂਗੇ।
ਓਕੇ। ਤੇ ਵੈੜ ਪੂਰੀ ਚੰਗੀ ਵੀਰੇ, ਘਰ ਦੀ ਵੈੜ ਹੈਗੀ, ਜਰੂਰ ਬਾਈਆਂ ਨਾਲ ਤੁਸੀਂ ਸੰਪਰਕ ਕਰਨਾ। ਤੇ ਬਾਕੀ ਦਾ ਨੰਬਰ ਬਾਈਆਂ ਨੇ ਤੁਹਾਨੂੰ ਬੋਲਤਾ ਤੇ ਸਕਰੀਨ ਤੇ ਵੀ ਚੱਲੀ ਜਾਂਦਾ। ਪਿੰਡ ਬਖਤਗੜ੍ਹ ਆ ਜੀ। ਤੇ ਬਾਕੀ ਦਾ ਸਾਰੇ ਵੀਰਾਂ ਦਾ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।